ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਦੇ ਵਿੱਚ ਖਲੋਤੇ ਆ, ਰੱਤੇ ਟਿੱਬੇ ਦੇ ਵਿੱਚ, ਜਿਹੜਾ ਚਾਰ ਪੰਜ ਦਿਨਾਂ ਤੋਂ ਲਗਾਤਾਰ ਜਿਹੜਾ ਇੱਥੇ ਮਸਲਾ ਸੀਗਾ ਚੱਲ ਰਿਹਾ, ਅ, ਪਿੰਡ ਵੱਲੋਂ ਦੋਸ਼ ਲਾਇਆ ਗਿਆ ਸੀਗਾ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਹੋਈ ਆ। ਉਹਦੇ ਸਿਲਸਿਲੇ ਦੇ ਵਿੱਚ ਜਿਹੜੇ ਤੁਸੀਂ ਅੱਜ ਐਸਜੀਪੀਸੀ ਵੱਲੋਂ ਆਏ ਹੋ, ਤਾਂ ਉਹਦੇ ਡਿਟੇਲ ਨਾਲ ਦੱਸਿਓ ਵੀ ਕੀ ਇਹਨਾਂ ਨੂੰ ਅ, ਦੱਸਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਰੱਤਾ ਟਿੱਬਾ, ਡੇਰਾ ਬਾਬਾ ਮੋਹਨ ਦਾਸ ਜੀ ਦਾ ਇੱਥੇ ਜਿਹੜਾ ਡੇਰੇ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਸੀ, ਉਹਦੇ ਪਰਥਾਏ ਜਦੋਂ ਆ ਕੇ ਇੱਥੇ ਉਹ ਸਾਰੀ ਜਾਂਚ ਪੜਤਾਲ ਕੀਤੀ ਤੇ ਉਹਦੇ ਵਿੱਚ ਜਿਹੜੀ ਗਲਤੀ ਵੀ ਜਿਨ੍ਹਾਂ ਪ੍ਰਬੰਧਕਾਂ ਵੱਲੋਂ ਹੋਈ, ਉਹਨਾਂ ਨੇ ਆਪਣੀ ਗਲਤੀ ਨੂੰ ਸਵੀਕਾਰਿਆ, ਮੰਨਿਆ ਤੇ ਅੱਗੇ ਤੋਂ ਅਜਿਹਾ ਨਾ ਹੋਣ ਦਾ ਜਿਹੜਾ ਉਹ ਪ੍ਰਣ ਕੀਤਾ। ਤੇ ਜਿਹੜੀ ਪਿੰਡ ਤੌਰ ਤੇ ਆਪਸ ਵਿੱਚ ਦੁਬਿਧਾ ਬਣੀ ਸੀ ਕਿ ਜਿਹੜਾ ਉਦੋਂ ਤੱਕ ਅਖੰਡ ਪਾਠ ਸਾਹਿਬ ਜਿਹੜੇ ਨਾ ਕੀਤੇ ਜਾਣ, ਪਰ ਉਹ ਇੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ ਲਿਖਤੀ ਤੌਰ ਤੇ ਜ਼ਿੰਮੇਵਾਰੀ ਲਈ ਗਈ ਆ ਵੀ ਅਸੀਂ ਗੁਰੂ ਘਰ ਦੀ ਸੰਭਾਲ ਜਦੋਂ ਤੱਕ ਜਿਹੜੇ ਬਾਬਾ ਜੀ ਹੁਣ ਇਸ ਵੇਲੇ ਪੁਲਿਸ ਦੀ ਹਿਰਾਸਤ ਵਿੱਚ ਨੇ, ਜਦੋਂ ਤੱਕ ਉਹ ਨਹੀਂ ਆ ਜਾਂਦੇ, ਇੱਥੇ ਪਹਿਲਾਂ ਦੇ ਵਾਂਗ ਉਵੇਂ ਹੀ ਸਾਰਾ ਕੁਝ ਹੈ ਜਿਹੜਾ ਉਹ ਚੱਲਦਾ ਰਹੇਗਾ। ਜਦੋਂ ਉਹਨਾਂ ਦੇ ਆਉਣ ਤੇ ਇੱਥੇ ਜਿਹੜੀਆਂ ਤਰੁੱਟੀਆਂ ਨੇ, ਕਮੀਆਂ ਨੇ, ਉਹ ਵੀ ਉਹਨਾਂ ਨੇ ਦੂਰ ਕਰਨ ਦਾ ਉਸ ਵੇਲੇ ਦਾ ਭਰੋਸਾ ਦਿੱਤਾ ਹੈ, ਜਿਸ ਕਰਕੇ ਦੋਵਾਂ ਧਿਰਾਂ ਦੇ ਵਿੱਚ ਸਹਿਮਤੀ ਬਣੀ ਆ ਤੇ ਦੋਵਾਂ ਧਿਰਾਂ ਦੀ ਸਹਿਮਤੀ ਹੋਣ ਤੇ ਉਵੇਂ ਹੀ ਪ੍ਰਬੰਧ ਸਾਰਾ ਜਿਹੜਾ ਇੱਥੋਂ ਦਾ ਉਹ ਚੱਲਦਾ ਰਹੇਗਾ। ਫਿਰ ਇਸੇ ਤਰ੍ਹਾਂ ਹੀ ਇਹ ਜਿਹੜੀ ਹੈ ਮਰਿਆਦਾ ਰਹਿੰਦੀ ਵੀ ਜਿਹੜੀ ਹੈ ਉਹ ਬਹਾਲ ਕਰ ਲੈਣਗੇ ਜੀ। ਵਾਹਿਗੁਰੂ।
ਇੱਕ ਵਾਹਿਗੁਰੂ ਜੀ, ਜਿਵੇਂ ਮੰਨ ਲਓ ਇਹ ਗੁਰਦੁਆਰਾ ਸਾਹਿਬ ਬਾਹਰ-ਬਾਹਰ ਆ, ਇਹ ਤੁਸੀਂ ਇਹ ਸੋਚਦੇ ਹੋ ਵੀ ਕਈ ਵਾਰੀ ਕੋਈ ਅਣਸੁਖਾਵੀਂ ਘਟਨਾ ਵੀ ਹੋ ਸਕਦੀ ਹੈ, ਜਦੋਂ ਸੇਵਾਦਾਰ ਇੱਥੇ ਨਹੀਂ ਹੁੰਦਾ ਤਾਂ ਆਮ ਸ਼ਰਾਰਤੀ ਅਨਸਰਾਂ ਵੱਲੋਂ ਕਈ ਥਾਵਾਂ ਤੇ ਬੇਅਦਬੀ ਕੀਤੀ ਗਈ ਹੈ?
ਇਹੀ ਇਹੀ ਤੇ ਤਰੁੱਟੀਆਂ ਜੀ, ਇਹੀ ਤਰੁੱਟੀਆਂ ਨੇ, ਇਹੀ ਖਾਮੀਆਂ ਨੇ। ਇਹ ਜਦੋਂ ਮੁੱਖ ਜਿਹੜੇ ਮੇਨ ਸੇਵਾਦਾਰ ਬਾਬਾ ਜੀ ਆ ਜਾਣਗੇ, ਸਭ ਤੋਂ ਪਹਿਲੇ ਇਹੀ ਤਰੁੱਟੀਆਂ ਨੂੰ, ਕਮੀਆਂ ਨੂੰ ਦੂਰ ਕੀਤਾ ਜਾਏਗਾ। ਪ੍ਰਸ਼ਾਸਨ ਦੇ ਵੱਲੋਂ ਵੀ ਸਖਤੀ ਤੌਰ ਤੇ ਇਹ ਇਹ ਗੱਲ ਕੀਤੀ ਗਈ ਹੈ ਕਿ ਜੇਕਰ ਇਹ ਕਮੀਆਂ ਇੱਥੋਂ ਨਹੀਂ ਦੂਰ ਕੀਤੀਆਂ ਜਾਂਦੀਆਂ ਤੇ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਥੋਂ ਲਿਜਾਣ ਵਾਸਤੇ ਮਜਬੂਰ ਹੋਵਾਂਗੇ। ਇਹ ਜਿਹੜੀਆਂ ਤਰੁੱਟੀਆਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਦੂਰ ਕਰਨਾ ਪਏਗਾ ਤੇ ਇਹ ਵੀ ਵਿਸ਼ਵਾਸ ਦਿਵਾਇਆ ਗਿਆ ਇੱਥੋਂ ਲਿਖਤੀ ਤੌਰ ਤੇ ਸਾਰੇ ਪ੍ਰਬੰਧਕਾਂ ਦੇ ਵੱਲੋਂ ਕਿ ਅਸੀਂ ਓਨੇ ਸਮੇਂ ਤੱਕ ਚਾਰ ਪੰਜ ਸਿੰਘਾਂ ਦਾ ਪਹਿਰਾ ਦਿਨੇ ਰਾਤ ਚੌਵੀ ਘੰਟੇ ਇੱਥੇ ਹਾਜ਼ਰ ਰਵਾਂਗੇ।
ਇੱਕ ਜੀ ਆਪਾਂ ਐਸਜੀਪੀਸੀ ਵੱਲੋਂ ਕੋਈ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਆ ਵੀ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਆਉਣ, ਵੀ ਪਿੰਡਾਂ ਦੇ ਵਿੱਚ ਆਪਸੀ ਪਾੜ, ਭਾਈਚਾਰਕ ਸਾਂਝ ਆ ਜਿਹੜੀ ਉਹਦੇ ਚ ਪਾੜ ਨਾ ਪਵੇ, ਇਹ ਇਹ ਇਹਨਾਂ ਦਾ ਤੁਸੀਂ ਆਪਦੇ ਵੱਲੋਂ ਐਸਜੀਪੀਸੀ ਵੱਲੋਂ ਪੰਚਾਇਤਾਂ ਨੂੰ ਮਿਲ ਕੇ ਤੁਸੀਂ ਕੋਈ ਉਹਨਾਂ ਨੂੰ ਸੁਝਾਅ ਦਿਓਗੇ ਜੀ?
ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਮੁੱਚੀ ਮਾਨਵਤਾ ਦੇ ਵਿੱਚ ਹੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਲਾਗੂ ਹੁੰਦਾ, ਉੱਥੋਂ ਹਮੇਸ਼ਾ ਹੀ ਇਹ ਆਦੇਸ਼ ਹੁੰਦੇ ਰਹੇ ਆ ਕਿ ਗੁਰੂ ਘਰ ਜਿਹੜੇ ਨੇ ਉਹ ਜੇ ਦੋ ਵੀ ਆ ਤੇ ਇੱਕ ਕੀਤੇ ਜਾਣ। ਇਹਦੇ ਤੇ ਪਿਛਲੇ ਸਮੇਂ ਦੇ ਵਿੱਚ ਫਾਜ਼ਿਲਕਾ, ਜਲਾਲਾਬਾਦ ਆਦਿ ਕਈ ਨਗਰਾਂ ਦੇ ਵਿੱਚ ਦੋ ਗੁਰੂ ਘਰਾਂ ਨੂੰ ਇੱਕ ਵੀ ਕੀਤਾ ਗਿਆ ਵੀ ਗੁਰੂ ਘਰ ਘੱਟ ਬਣਾਓ, ਸੇਵਾ ਸੰਭਾਲ ਹੈ ਜਿਹੜੀ ਉਹ ਉਹਦੀ ਜ਼ਿਆਦਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਤੇ ਇਹ ਹਮੇਸ਼ਾ ਹੀ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਨਗਰਾਂ ਵਿੱਚ ਜਾ ਕੇ ਸੁਚੇਤ ਵੀ ਕੀਤਾ ਜਾਂਦਾ ਹੈ ਕਿ ਜਿੱਥੇ ਕੋਈ ਇਹੋ ਜਿਹੀ ਦੁਵਿਧਾ ਬਣਦੀ, ਉੱਥੇ ਤੇ ਪੱਕੇ ਤੌਰ ਤੇ ਹੀ ਜਾ ਕੇ ਆਪ ਵੀ ਉੱਥੇ ਸਮਾਗਮ ਕਰਕੇ ਤੇ ਗੁਰੂ ਘਰ ਇੱਕ ਕਰਨ ਦਾ ਇਹ ਤੇ ਫੈਸਲਾ ਅਕਾਲ ਤਖਤ ਦਾ ਹੈ ਹੀ ਹੈ। ਇਹ ਨਗਰ ਵਾਸੀ ਲੋਕਾਂ ਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਪਿੰਡ ਤੌਰ ਤੇ ਕੋਈ ਆਪਣੀ ਧੜੇਬੰਦੀ ਨਾ ਬਣਾਈਏ। ਗੁਰੂ ਘਰ ਦੇ ਵਿੱਚ ਸਾਰਿਆਂ ਦਾ ਹੀ ਇੱਕੋ ਜਿਹਾ ਸਤਿਕਾਰ ਹੈ ਤੇ ਇੱਕ ਹੀ ਗੁਰੂ ਘਰ ਜਿਹੜਾ ਹੈ ਪਿੰਡ ਨਗਰ ਵਿੱਚ ਹੋਣਾ ਚਾਹੀਦਾ ਹੈ। ਐਸਾ ਤੇ ਅਕਾਲ ਤਖਤ ਸਾਹਿਬ ਵੱਲੋਂ ਹਮੇਸ਼ਾ ਹੀ ਜਿਹੜਾ ਹੈ ਉਹ ਆਖਿਆ ਜਾਂਦਾ ਹੈ।
ਇੱਕ ਜੀ ਮੁਕਤਸਰ ਸਾਹਿਬ ਦੇ ਵਿੱਚ ਵੀ ਪਿੱਛੇ ਜੇ ਘਟਨਾ ਆਈ ਸੀ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਲਿਜਾ ਲਿਜਾਇਆ ਗਿਆ ਸੀ ਕਿਸੇ ਦੁਕਾਨ ਤੇ, ਤਾਂ ਹੁਣ ਇੱਕ ਤੁਸੀਂ ਆ ਸੋਸ਼ਲ ਮੀਡੀਆ ਤੇ ਆਮ ਹੀ ਇੱਕ ਵੇਖੀ ਆ ਵੀਡੀਓ ਚੱਲਦੀ, ਜਿਹੜੀ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਵੀ ਅਰਦਾਸ ਕੀਤੀ ਗਈ ਆ। ਉਹ ਇਹਨਾਂ ਨੂੰ ਕੀ, ਇਹੋ ਜਿਹੇ ਜਿਹੜੇ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਵੀ ਇਸ ਚੀਜ਼ਾਂ ਦਾ ਮਰਿਆਦਾ ਦਾ ਧਿਆਨ ਰੱਖਿਆ ਜਾਵੇ?
ਹਮੇਸ਼ਾ ਹੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜਿਹੜੇ ਮੁਲਾਜ਼ਮ ਜੁੜੇ ਆ ਜਾਂ ਜਿਹੜੇ ਸਿੰਘ ਜੁੜੇ ਆ, ਉਹ ਕਦੀ ਵੀ ਮਰਿਆਦਾ ਤੋਂ ਬਾਹਰ ਜਾ ਕੇ ਕੰਮ ਨਹੀਂ ਕਰਦੇ। ਮੁਕਤਸਰ ਸਾਹਿਬ ਵਿੱਚ ਵੀ ਜਿਹੜੀ ਘਟਨਾ ਹੋਈ, ਉਹ ਮੁਕਤਸਰ ਸਾਹਿਬ ਜੀ ਦਾ ਜਿਹੜਾ ਹੈ ਕੋਈ ਵੀ ਸਿੰਘ ਉੱਥੇ ਜਾਣ ਲਈ ਰਾਜ਼ੀ ਨਹੀਂ ਹੋਇਆ। ਉਹ ਜਿਹੜੇ ਨਗਰਾਂ ਪਿੰਡਾਂ ਦੇ ਵਿੱਚ ਡੇਰੇ ਬਣ ਜਾਂਦੇ ਆ, ਜਿੱਥੇ ਲੋਕ ਜਾਣਾ ਸ਼ੁਰੂ ਕਰ ਦਿੰਦੇ ਆ ਅਗਿਆਨਤਾ ਬਸ, ਤੇ ਉੱਥੋਂ ਦੇ ਲੋਕਾਂ ਨੂੰ ਸਿਰਫ ਮਾਇਆ ਦੇ ਨਾਲ ਜਿਹੜਾ ਲੋਭ ਲਾਲਚ ਹੋਣ ਬਸ ਉਹ ਅਜਿਹਾ ਹਰਕਤਾਂ ਜਿਹੜੀਆਂ ਉਹ ਕਰਦੇ ਆ, ਤੇ ਜਦੋਂ ਪਤਾ ਲੱਗਦਾ ਹੈ ਤੇ ਤੁਰੰਤ ਉਹਨਾਂ ਨੂੰ ਰੋਕੀਦਾ ਵੀ ਆ, ਉਹਨਾਂ ਦੋਸ਼ੀਆਂ ਨੂੰ ਜਿਹੜੀ ਉਹਨਾਂ ਦੀ ਬਣਦੀ ਸਜ਼ਾ ਵੀ ਦਿੱਤੀ ਵੀ ਜਾਂਦੀ ਆ, ਤੇ ਅੱਗੇ ਤੋਂ ਸਭ ਨੂੰ ਸੁਚੇਤ ਵੀ ਕਰੀਦਾ ਲੋਕਾਂ ਨੂੰ ਕਿ ਅਜਿਹੇ ਕੰਮ ਜਿਹੜੇ ਉਹ ਨਾ ਕੀਤੇ ਜਾਣ।
ਇੱਕ ਜੀ ਰਾਜਸਥਾਨ ਦੇ ਵਿੱਚ ਜਿਹੜੀ ਸਿੱਖ ਬੱਚੀ ਸੀਗੀ, ਉਹਨੂੰ ਕਕਾਰਾਂ ਦੇ ਕਾਰਨ ਮੰਨ ਲਓ ਪੇਪਰ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ, ਤਾਂ ਇਸ ਇਹੋ ਜਿਹੀਆਂ ਘਟਨਾਵਾਂ ਨੂੰ ਲੈ ਕੇ ਜਿਹੜੀ ਐਸਜੀਪੀਸੀ ਕਿੰਨੀ ਕੁ ਚਿੰਤਤ ਆ?
ਜੀ। ਇਹਦੇ ਵਾਸਤੇ ਵੀ ਪ੍ਰਧਾਨ ਜੀ ਦਾ ਮਾਣਯੋਗ ਡਾਕਟਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਵੀ ਇਸ ਘਟਨਾ ਦੀ ਨਿੰਦਾ ਵੀ ਕੀਤੀ ਗਈ ਆ, ਤੇ ਇਹਦੇ ਵਾਸਤੇ ਜਿਹੜੀ ਸ਼੍ਰੋਮਣੀ ਕਮੇਟੀ ਆ ਆਪਣੇ ਜਿਹੜਾ ਕਾਨੂੰਨੀ ਪ੍ਰਕਿਰਿਆ ਅਨੁਸਾਰ ਜੋ ਕੁਝ ਵੀ ਬਣਦਾ ਹੈ ਤੇ ਉਹ ਸਾਰੀ ਕਾਰਵਾਈ ਆ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਮੇਸ਼ਾ ਹੀ ਜਿਹੜੀ ਉਹ ਕੀਤੀ ਜਾਂਦੀ ਹੈ, ਤੇ ਉਹ ਘਟਨਾ ਹੈ ਵੀ ਨਿੰਦਣਯੋਗ ਆ, ਇੱਥੇ ਅਜਿਹਾ ਨਹੀਂ ਹੋਣਾ ਚਾਹੀਦਾ।
ਲਾਸਟ ਸਵਾਲ ਆ ਵੀ ਜਿਹੜਾ ਤੁਸੀਂ ਗਰੀਬ ਸਿੱਖ ਪਰਿਵਾਰ ਆ, ਬੱਚੇ, ਉਹਨਾਂ ਦੇ ਬੱਚਿਆਂ ਵਾਸਤੇ ਕੋਈ ਐਜੂਕੇਸ਼ਨ ਵਾਸਤੇ ਕੋਈ ਉਪਰਾਲਾ ਕਰ ਰਹੇ ਹੋ ਆਪਣੀ ਜਿਹੜੀ ਐਸਜੀਪੀਸੀ ਸੰਸਥਾ ਵੱਲੋਂ ਕੋਈ?
ਸ਼੍ਰੋਮਣੀ ਕਮੇਟੀ ਦੀਆਂ ਬਹੁਤ ਸਾਰੀਆਂ ਸੰਸਥਾਵਾਂ, ਵਿੱਦਿਅਕ ਅਦਾਰੇ ਚੱਲ ਰਹੇ ਆ, ਜਿਹਦੇ ਵਿੱਚ ਗੁਰਮਤਿ ਦੀ ਸਿੱਖਿਆ ਉਹਨਾਂ ਨੂੰ ਧਾਰਮਿਕ ਵਿੱਦਿਆ ਦੇ ਨਾਲ ਪਲੱਸ ਜੋ ਦੁਨਿਆਵੀ ਵਿੱਦਿਆ ਉਹ ਵੀ ਦਿੱਤੀ ਜਾਂਦੀ ਆ, ਉਹ ਬਦਲੇ ਵਿੱਚ ਨਾਲ ਵਜ਼ੀਫੇ ਆਦਿ ਵੀ ਜਿਹੜੇ ਆ ਉਹ ਦਿੱਤੇ ਜਾਂਦੇ ਆ।
ਰੱਖ ਜਿਹੜੇ ਪਾਠੀ ਸਿੰਘਾਂ ਦੀ ਉਹਨਾਂ ਦੀ ਸੰਖਿਆ ਦੀਆਂ ਕਲਾਸਾਂ ਬਕਾਇਦਾ ਉਹ ਲਾਈਆਂ ਜਾਂਦੀਆਂ ਨੇ। ਸੰਖਿਆ ਕਲਾਸਾਂ ਲਾਉਣ ਵੇਲੇ ਉਹਨਾਂ ਦਾ ਰੋ ਜਿਹੜਾ ਰੋਜ਼ੀ ਪਾਣੀ ਆ ਉਹ ਵੀ ਬੰਦ ਨਾ ਹੋਵੇ, ਉਹਦੇ ਲਈ ਵੀ ਮਾਇਕ ਸਹਾਇਤਾ ਜਿਹੜੀ ਉਹ ਕੀਤੀ ਜਾਂਦੀ ਹੈ। ਸ਼੍ਰੋਮਣੀ ਕਮੇਟੀ ਹਰ ਵਕਤ ਹੀ ਇਹਨਾਂ ਕੰਮਾਂ ਲਈ ਤਤਪਰ ਹੈ ਤੇ ਕੋਈ ਜਿੱਥੇ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ, ਸਾਰਿਆਂ ਦੇ ਵਾਸਤੇ ਹੀ ਉਹ ਵਿੱਦਿਅਕ ਅਦਾਰੇ ਖੁੱਲ੍ਹੇ ਆ ਜਿੱਥੇ ਕੋਈ ਵੀ ਆ ਕੇ ਸਿੱਖਿਆ ਗ੍ਰਹਿਣ ਕਰ ਸਕਦਾ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਨਾਲ ਗੱਲ ਕਰਕੇ ਵਧੀਆ ਲੱਗਾ। ਤਾਂ ਐਵੇਂ ਹੀ ਤੁਸੀਂ ਜਿਹੜਾ ਇਲਾਕੇ ਦੇ ਵਿੱਚ ਗੁਰਦੁਆਰਿਆਂ ਦੀ ਸਾਂਭ ਸੰਭਾਲ ਆ ਜਾਂ ਅ, ਕੋਈ ਵੀ ਕਿਤੇ ਵੀ ਮਨਮਤ ਹੁੰਦੀ ਆ ਤਾਂ ਉਹਦਾ ਤੁਸੀਂ ਖਿਆਲ ਰੱਖੋਗੇ, ਇਹੀ ਸਾਡਾ ਤੁਹਾਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ। ਵਾਹਿਗੁਰੂ।